ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਦੂਜੇ ਪਾਸੇ ETT ਦੇ ਅਧਿਆਪਕ, ਜਿਨ੍ਹਾਂ ਵੱਲੋਂ ਵਾਰ-ਵਾਰ ਪ੍ਰੋਟੈਸਟ ਕੀਤਾ ਗਿਆ ਪੰਜਾਬ ਸਰਕਾਰ ਦਾ ਕਿ ਸਾਨੂੰ ਨੌਕਰੀ ਦਿਓ, ਅਸੀਂ ਟੈਟ ਵੀ ਪਾਸ ਕੀਤਾ ਹੈ, ਅਸੀਂ ਐਲੀਜੀਬਿਲਟੀ ਟੈਸਟ ਜਿਹੜਾ ਸਬਜੈਕਟਿਵ ਟੈਸਟ ਹੁੰਦਾ ਹੈ ਉਹ ਵੀ ਪਾਸ ਕਰ ਲਿਆ ਹੈ। ਲੇਕਿਨ ਸੂਬੇ ਦੀ ਸਰਕਾਰ ਨੇ ਉਹੀ ਕੰਮ ਕੀਤੇ ਪਿਛਲੇ 3 ਸਾਲਾਂ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਕਰਦੀ ਰਹੀ, ਜਿਹੜੀ ਕਾਂਗਰਸ ਪਾਰਟੀ ਕਰਦੀ ਰਹੀ। 5994 ਦੀਆਂ ਪੋਸਟਾਂ ਨੂੰ ਲੈ ਕੇ ਲਗਭਗ 4 ਤੋਂ 5 ਸਾਲ ਹੋ ਗਏ ਨੇ ਰਫੜ ਪਏ ਹੋਏ ਨੂੰ। ਹਾਲਾਂਕਿ ਪੰਜਾਬੀ ਦਾ ਪੇਪਰ ਫਿਰ ਦੁਬਾਰਾ ਲੈ ਲਿਆ ਗਿਆ ਸੀ ਅੱਜ ਤੋਂ 6 ਮਹੀਨੇ ਪਹਿਲਾਂ, ਇਸ ਦੇ ਬਾਵਜੂਦ ਉਹਨਾਂ ਨੂੰ ਹਰੀ ਝੰਡੀ ਨਹੀਂ ਦਿੱਤੀ। ਆਖਰਕਾਰ ਮਾਜਰਾ ਕੀ ਹੈ? ਕੀ ਸਰਕਾਰਾਂ ਕੈਂਡੀਡੇਟਾਂ ਨੂੰ ਖੜ੍ਹਾ ਕਰ ਦਿੰਦੀਆਂ ਨੇ ਇਸ ਭਰਤੀ ਨੂੰ ਰੋਕਣ ਲਈ? ਕੀ ਸਰਕਾਰਾਂ ਵੱਲੋਂ ਇਹ ਲੋਕ ਖਰੀਦੇ ਜਾਂਦੇ ਨੇ ਜਿਹੜੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਰੁਖ ਕਰ ਲੈਂਦੇ ਨੇ, ਦਰਵਾਜ਼ਾ ਖੜਕਾਉਂਦੇ ਨੇ? ਹਾਲਾਂਕਿ ਜੇ ਗੱਲ ਕਰੀਏ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨਾਂ ਦੇ ਵਿੱਚ ETT 5994 ਦੀਆਂ ਪੋਸਟਾਂ ਵਾਲੇ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਵੀ ਵੰਡ ਦਿੱਤੇ ਨੇ, ਚਾਹੇ ਉਹ OBC ਹੈ, ਚਾਹੇ ਉਹ BC ਹੈ, ਚਾਹੇ ਉਹ SC ਹੈ, ਚਾਹੇ ਉਹ SC ST ਹੈ। ਲੇਕਿਨ ਹੁਣ ਇੱਕ ਜਨਰਲ ਵਰਗ ਵਾਲਿਆਂ ਨੇ ਰੌਲਾ ਪਾ ਦਿੱਤਾ ਹੈ। ਅਸੀਂ ਇਹ ਨਹੀਂ ਕਰਦੇ, ਇਹ ਸ਼੍ਰੇਣੀਆਂ ਦੀ ਵੰਡ ਕਦੋਂ ਖਤਮ ਹੋਵੇਗੀ? ਕਦੋਂ ਸ਼੍ਰੇਣੀਆਂ ਜਿਹੜੀਆਂ ਅੱਗੇ ਪਿੱਛੇ, ਇਹ ਘੱਟ ਦਰਜੇ ਵਾਲੀ ਹੈ, ਇਹ ਵੱਧ ਦਰਜੇ ਵਾਲੀ ਹੈ, ਯਾਨੀ ਕਿ ਇਸ ਤਰ੍ਹਾਂ ਦੇ ਭੰਬਲ ਭੂਸੇ ਦੇ ਵਿੱਚ 5994 ਜਿਹੜੇ ਕੈਂਡੀਡੇਟ ਨੇ, ਜਿਹੜੇ ਅਧਿਆਪਕ ਬਣ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਟੈਟ ਵੀ ਪਾਸ ਕੀਤਾ ਗਿਆ, ਸਬਜੈਕਟਿਵ ਟੈਸਟ ਵੀ ਪਾਸ ਕੀਤਾ ਗਿਆ, ਉਹਨਾਂ ਵੱਲੋਂ ਪੰਜਾਬੀ ਦਾ ਪੇਪਰ ਵੀ ਪਾਸ ਕਰ ਲਿਆ ਗਿਆ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਤੋਂ 5 ਦਿਨ ਪਹਿਲਾਂ ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦੇ ਦਿੱਤੇ। ਉਹਨਾਂ ਨੂੰ ਇਹ ਵੀ ਦੱਸਤਾ ਕਿ ਤੁਸੀਂ ਕਿਹੜੇ ਸਕੂਲ ਦੇ ਵਿੱਚ ਜਾਣਾ ਹੈ ਨੌਕਰੀ ਕਰਨ ਵਾਸਤੇ, ਪੜ੍ਹਾਉਣ ਵਾਸਤੇ। ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਹੋ ਗਈ ਹੈ, ਜਿੰਨਾ ਚਿਰ ਜਨਰਲ ਵਰਗ ਦੀ ਭਰਤੀ ਨੇਪਰੇ ਨਹੀਂ ਚੜ੍ਹਦੀ, ਓਨੀ ਦੇਰ ਤੱਕ ਲਗਾਤਾਰ ਵਿਰੋਧ ਕੀਤਾ ਜਾਵੇਗਾ ਜਾਂ 9094 ਦੀਆਂ ਪੋਸਟਾਂ ਨੂੰ ਲੈ ਕੇ ਜਨਰਲ ਵਰਗ ਵੱਲੋਂ, ਯਾਨੀ ਕਿ ਇੱਕ ਪਾਸੇ SC, BC, OB, ST ਅਤੇ ਦੂਸਰੇ ਪਾਸੇ ਇਕੱਲਾ ਜਨਰਲ। ਉਹਨਾਂ ਕਿਹਾ ਕਿ ਜਿੰਨੀ ਦੇਰ ਤੱਕ ਜਨਰਲ ਵਰਗ ਦੇ ਜਿਹੜੇ ਕੈਂਡੀਡੇਟ ਨੇ, ਜਿਹੜੇ ਉਮੀਦਵਾਰ ਨੇ, ਜਿੰਨੀ ਦੇਰ ਤੱਕ ਉਹ ਆਪਣੀ ਇੰਟਰਵਿਊ, ਜਿੰਨੀ ਦੇਰ ਤੱਕ ਉਹ ਆਪਣੇ ਡਾਕੂਮੈਂਟ ਵੈਰੀਫਾਈ ਨਹੀਂ ਕਰਾ ਲੈਂਦੇ, ਉਨੀ ਦੇਰ ਤੱਕ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਰੋਕ ਲਾ ਦਿੱਤੀ ਹੈ। ਹਾਲਾਂਕਿ ਜਿਹੜੇ 5994 ਦੀਆਂ ਪੋਸਟਾਂ ਵਾਲੇ ਅਧਿਆਪਕ ਸੀ, ਉਹਨਾਂ ਨੂੰ ਲੋਕਾਂ ਨੇ ਵਧਾਈਆਂ ਵੀ ਦੇ ਦਿੱਤੀਆਂ, ਉਹਨਾਂ ਨੂੰ ਅਪੁਆਇੰਟਮੈਂਟ ਲੈਟਰ ਵੀ ਮਿਲ ਗਿਆ, ਉਹਨਾਂ ਨੇ ਖੁਸ਼ੀ ਦੇ ਨਾਲ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਜਾ ਕੇ ਲੱਡੂ ਵੀ ਵੰਡ ਦਿੱਤੇ। ਉਹਨਾਂ ਨੇ ਆਪਣੀਆਂ ਸਾਰੀਆਂ ਖੁਸ਼ੀਆਂ ਜਿਹੜੀਆਂ ਨੇ ਲੋਕਾਂ ਦੇ ਵਿੱਚ ਸ਼ੇਅਰ ਕਰ ਦਿੱਤੀਆਂ ਕਿ ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨੌਕਰੀ ਦੇ ਦਿੱਤੀ ਹੈ। ਉਹ ਕਾਰਡ ਵੀ ਦਿੱਤੇ ਗਏ ਨੌਕਰੀ ਵਾਲੇ, ਲੇਕਿਨ ਅੱਜ ਉਹਨਾਂ ਸਾਰਿਆਂ ਦੀਆਂ ਉਮੀਦਾਂ ਆਸਾਂ ਉੱਤੇ ਪਾਣੀ ਫਿਰ ਗਿਆ ਹੈ। ਪਾਣੀ ਕਿਉਂ ਫਿਰ ਗਿਆ? ਕਿਉਂਕਿ 59 94 ਲੋਕ ਬਹੁਤ ਕੈਂਡੀਡੇਟ ਬਹੁਤ ਹੁੰਦੇ ਨੇ ਜਿਨ੍ਹਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬਲੇਗੀ, ਲੇਕਿਨ ਹਾਲੇ ਲੰਮਾ ਸਮਾਂ ਲੱਗੇਗਾ ਜਿੰਨੀ ਦੇਰ ਤੱਕ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਜਿਹੜੀ ਹਰੀ ਝੰਡੀ ਨਹੀਂ ਮਿਲਦੀ। ਅਸੀਂ ਵੀ ਸਤਿਕਾਰ ਕਰਦੇ ਹਾਂ ਆਨਰੇਬਲ ਕੋਰਟ ਦਾ, ਲੇਕਿਨ ਕੋਰਟ ਨੂੰ ਐਟਲੀਸਟ ਤਾਂ ਸੋਚਣਾ ਚਾਹੀਦਾ ਸੀ ਕਿ ਤਿੰਨ ਨਹੀਂ, ਸੂਤਰ ਦੱਸਦੇ ਨੇ ਕਿ ਇਹ ਭਰਤੀ ਪੈਂਡਿੰਗ ਹੋਈ ਨੂੰ ਲਗਭਗ 4 ਤੋਂ 5 ਸਾਲ ਹੋ ਗਏ ਨੇ। 4 ਤੋਂ 5 ਸਾਲਾਂ ਬਾਅਦ ਵੀ ਜੇਕਰ ਗੱਲ ਸਿਰੇ ਨਾ ਚੜ੍ਹੇ, ਫਿਰ ਕੀ ਕਰਨ ਉਹ ਬੇਰੁਜ਼ਗਾਰ, ਉਹ ਅਧਿਆਪਕ ਜਿਨ੍ਹਾਂ ਦੀ ਜਵਾਨੀ, ਜਿਨ੍ਹਾਂ ਨੇ ਜਦੋਂ ਮੌਜ ਮਸਤੀ ਕਰਨੀ ਸੀ, ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਪੜ੍ਹਾਈ ਦੇ ਵਿੱਚ ਗੁਜ਼ਾਰ ਦਿੱਤੀ। ਜਦੋਂ ਉਹਨਾਂ ਦਾ ਆਨੰਦ ਲੈਣ ਦਾ ਸਮਾਂ ਆਇਆ ਤੇ ਫਿਰ ਉਹਨਾਂ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਜਿਹੜਾ ਹੈ ਵੱਡਾ ਝਟਕਾ ਲੱਗ ਗਿਆ। ਤੁਸੀਂ ਮੈਨੂੰ ਆਪਣੇ ਪੰਜਾਬੀ ਦੇ ਵਿੱਚ comment ਜਿਹੜੇ ਨੇ ਆਪਣੀ ਰਾਏ ਹੈ ਦੱਸਣੀ ਹੈ, ਇਹ ਸਰਕਾਰਾਂ ਵਾਰ-ਵਾਰ ਅਜਿਹਾ ਕਿਉਂ ਕਰਦੀਆਂ ਨੇ? ਕੀ ਇਹ ਸਰਕਾਰਾਂ ਵੱਲੋਂ ਬੰਦੇ ਖੜ੍ਹੇ ਕਰ ਦਿੱਤੇ ਜਾਂਦੇ ਨੇ ਜਾਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਕੋਈ ਸਪੈਸ਼ਲ ਆਪਣੇ ਪੱਧਰ ਤੇ ਕੈਂਡੀਡੇਟ ਜਾਂਦਾ ਹੈ ਜਿਹੜਾ ਪਟੀਸ਼ਨ ਦਾਇਰ ਕਰਦਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਖਾਸ ਕਰਕੇ ਜਿਹੜੀ ਭਰਤੀ ਹੈ? ਧੰਨਵਾਦ।